ਬੰਦੇ ਹੁੰਦੇ ਨੇ, ਭਗਵਾਨ ਨੂੰ ਮੰਨਣ ਵਾਲੇ ਹੁੰਦੇ ਨੇ, ਉਹ ਮੇਰੇ ਕੋਲੇ ਪਹੁੰਚ ਹੀ ਜਾਂਦੇ ਨੇ। ਇਹ ਕਨੈਕਟੀਵਿਟੀ ਬਣ ਜਾਂਦੀ ਆ।
ਮੈਂ ਤਾਂ ਇੱਕ ਚੀਜ਼ ਲੈਣ ਆਇਆ ਸੀਗਾ, ਲੇਕਿਨ ਦੋ ਲੈ ਕੇ ਚੱਲੇ ਆ। ਮੈਨੂੰ ਲੱਗਦਾ ਵੀ ਬੈਠੇ ਆ, ਹੋ ਸਕਦਾ ਤਿੰਨ ਹੀ ਨਾ ਹੋ ਜਾਣ।
ਜੈ ਮਾਤਾ ਦੀ ਦੋਸਤੋ, ਲੁਧਿਆਣੇ ਤੋਂ ਸਪੈਸ਼ਲ ਆਏ ਨੇ ਚੱਲ ਕੇ ਮਿੰਟਾ ਜੀ, ਔਰ ਬਹੁਤ ਹੀ ਨਾਈਸ ਸੁਭਾਅ ਮਿੰਟਾ ਜੀ ਦਾ। ਇਹ ਪ੍ਰਾਪਰਟੀ ਦਾ ਕੰਮ ਕਰਦੇ ਨੇ ਉੱਥੇ ਲੁਧਿਆਣੇ, ਔਰ ਇਹਨਾਂ ਨੇ ਲਿਆ ਆਈਫੋਨ ਤੇਰਾਂ। ਇਹ ਦੁੱਗਰੀ ਆਏ ਸੀ ਗੁਰੂ, ਇਹ ਹਰ ਸੰਡੇ ਗੁਰੂ ਜੀ ਇੱਥੇ ਜੋ ਜਨਮ ਸਥਾਨ ਹੈ ਗੁਰੂ ਜੀਆਂ ਦਾ, ਉੱਥੇ ਆਉਂਦੇ ਨੇ ਹਰ ਸੰਡੇ ਦੁੱਗਰੀ। ਇਹ ਸਾਡੇ ਬਿਲਕੁਲ ਨਾਲ ਹੈ। ਕਿੰਨੇ ਕਿਲੋਮੀਟਰ ਇੱਥੋਂ ਹੋਊਗਾ? ਦਸ ਪੰਦਰਾਂ ਕਿਲੋ, ਦਸ ਪੰਦਰਾਂ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੈ ਜੀ। ਸਾਡੇ ਬਿਲਕੁਲ ਨਾਲ ਹੀ ਹੈ ਦੁੱਗਰੀ, ਜਿੱਥੇ ਗੁਰੂ ਜੀਆਂ ਦਾ ਜਨਮ ਸਥਾਨ ਹੈ। ਉੱਥੇ ਹਰ ਸੰਡੇ ਆਉਂਦੇ ਨੇ। ਦੇਖੋ ਤੁਸੀਂ, ਜਿਹੜੇ ਰੱਬ ਦੇ ਬੰਦੇ ਹੁੰਦੇ ਨੇ, ਭਗਵਾਨ ਨੂੰ ਮੰਨਣ ਵਾਲੇ ਹੁੰਦੇ ਨੇ, ਉਹ ਮੇਰੇ ਕੋਲੇ ਪਹੁੰਚ ਹੀ ਜਾਂਦੇ ਨੇ। ਇਹ ਕਨੈਕਟੀਵਿਟੀ ਬਣ ਜਾਂਦੀ ਆ। ਬਹੁਤ ਵਧੀਆ ਲੱਗਦਾ। ਮਿੰਟਾ ਜੀ ਆਏ, ਮੇਰੀਆਂ ਰੀਲਸ ਦੇਖਦੇ ਸੀ ਇੰਸਟਾਗ੍ਰਾਮ ਤੇ। ਇਹਨਾਂ ਦਾ ਮਨ ਕਰਿਆ ਕਿ ਆਈਫੋਨ ਲੈਣਾ, ਔਰ ਲੁਧਿਆਣੇ ਤੋਂ ਲੈਂਦੇ ਲੈਂਦੇ ਕਹਿੰਦੇ ਨਹੀਂ, ਦੀਪਕ ਕੋਲੇ ਜਾਣਾ। ਆਈਫੋਨ ਤਾਂ ਇਹਨਾਂ ਨੇ ਲੈ ਹੀ ਲਿਆ, ਨਾਲ ਇਹਨਾਂ ਨੇ ਐਲ ਜੀ ਦੀ ਫੁੱਲੀ ਵਾਸ਼ਿੰਗ ਮਸ਼ੀਨ ਵੀ ਲੈ ਲਈ। ਦੇਖੋ ਇੱਥੇ ਆਏ, ਇਹਨਾਂ ਨੂੰ ਨਾਲ ਦੀ ਨਾਲ ਅ, ਭੈਣ ਆਏ ਸੀ ਨਾਲ, ਔਰ ਇਹਨਾਂ ਨੇ ਨਾਲ ਹੀ ਐਲ ਜੀ ਦੀ ਵਾਸ਼ਿੰਗ ਮਸ਼ੀਨ ਵੀ ਸਿਲੈਕਟ ਕਰ ਲਈ। ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ, ਬਹੁਤ ਸੋਹਣਾ ਔਰ ਇੰਨਾ ਅੱਛਾ ਸੁਭਾਅ ਇਹਨਾਂ ਦਾ, ਮੈਨੂੰ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਬਾਕੀ ਇਹਨਾਂ ਤੋਂ ਵੀ ਪੁੱਛਾਂਗੇ ਇੱਥੇ ਆ ਕੇ ਇਹਨਾਂ ਨੂੰ ਕਿਵੇਂ ਫੀਲ ਹੋਇਆ। ਵੀਰ ਜੀ, ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਇਹਦੇ ਕੋਲ, ਇਹਨਾਂ ਕੋਲ ਆ ਕੇ ਮੈਂ ਤਾਂ ਇੱਕ ਚੀਜ਼ ਲੈਣ ਆਇਆ ਸੀਗਾ, ਲੇਕਿਨ ਦੋ ਲੈ ਕੇ ਚੱਲੇ ਆ। ਮੈਨੂੰ ਲੱਗਦਾ ਵੀ ਬੈਠੇ ਆ, ਹੋ ਸਕਦਾ ਤਿੰਨ ਹੀ ਨਾ ਹੋ ਜਾਣ, ਲੇਕਿਨ ਬਹੁਤ ਅੱਛਾ ਲੱਗਿਆ। ਜੈਸਾ ਮੈਂ ਸੋਚਿਆ ਸੀਗਾ, ਬਿਲਕੁਲ ਵੈਸਾ ਹੀ ਪਾਇਆ ਤੁਹਾਨੂੰ।
ਹਾਂਜੀ। ਮਤਲਬ ਕੋਈ ਫਰਕ ਨਹੀਂ ਤੁਹਾਨੂੰ?
ਨਾ ਜੀ, ਨਾ ਨਾ ਨਾ।
ਐਂ ਤਾਂ ਨਹੀਂ ਲੱਗਾ ਯਾਰ ਰੀਲਾਂ ਹੀ ਨੇ?
ਨਾ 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 ਨਾ, ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਬਹਿ ਕੇ।
ਅੱਛਾ ਲੱਗਿਆ, ਚਲੋ।
ਤਾਂ ਹੀ ਦੂਜੀ ਵਾਰੀ ਚਾਹ ਪੀ ਲੈਣੀ ਹੈ।
Thank you, thank you. ਜੈ ਮਾਤਾ ਦੀ।